ਪੰਮੀ ਗਰੀਬ ਮਾਪਿਆਂ ਦੀ ਬਹੁਤ ਸੋਹਣੀ ਲਾਡਲੀ ਧੀ ਸੀ, ਜਿਹਦਾ ਵਿਆਹ ਉਸ ਦੀ ਮਰਜ਼ੀ ਤੋਂ ਬਗੈਰ ਇੱਕ ਚੰਗੇ ਪਰਿਵਾਰ ਵਿੱਚ ਚੁੰਨੀ ਚੜ੍ਹਾ ਕੇ ਕਰ ਦਿੱਤਾ। ਪਰ ਉਸ ਦਾ ਪਤੀ ਮੀਤ ਨਸ਼ੇ ਦਾ ਆਦੀ ਸੀ। ਇਸ ਗੱਲ ਦਾ ਪੰਮੀ ਦੇ ਮਾਪਿਆਂ ਨੂੰ ਬਿਲਕੁਲ ਵੀ ਪਤਾ ਨਹੀਂ ਸੀ। ਕੁਝ ਟਾਈਮ ਵਧੀਆ ਲੰਘਿਆ, ਬਸ ਫਿਰ ਉਹੀ ਗੱਲਾਂ, ਪਤੀ ਦੀਆਂ ਝਿੜਕਾਂ, ਮਾਰ ਕੁਟਾਈ, ਸੱਸ ਦੇ ਮਿਹਣੇ ਤਾਅਨੇ ਸ਼ੁਰੂ ਹੋ ਗਏ। ਸਾਲ ਮਗਰੋਂ ਖੁਸ਼ੀਆਂ ਪਰਤੀਆਂ। ਪੰਮੀ ਨੇ ਇੱਕੋ ਟਾਈਮ ਦੋ ਬੱਚਿਆਂ ਨੂੰ ਜਨਮ ਦਿੱਤਾ, ਜਦੋਂ ਕਿ ਇੱਕ ਮੁੰਡਾ ਤੇ ਇੱਕ ਕੁੜੀ ਸੀ। ਹੁਣ ਪਤੀ ਦਾ ਨਸ਼ਾ ਹੋਰ ਵੱਧ ਚੁੱਕਿਆ ਸੀ, ਪਰ ਉਸ ਨੂੰ ਰੋਕਣ ਵਾਲਾ ਕੋਈ ਵੀ ਨਹੀਂ ਸੀ। ਸਾਰੇ ਪਰਿਵਾਰ ਵਾਲੇ ਨਸ਼ਾ ਰੋਕਣ ਦੀ ਬਜਾਏ ਉਹਦੀ ਹਾਂ ਵਿੱਚ ਹਾਂ ਮਿਲਾਉਂਦੇ ਸੀ। ਘਰ ਦੀ ਆਰਥਿਕ ਸਥਿਤੀ ਵੇਖਦਿਆਂ ਪੰਮੀ ਘਰਾਂ ਵਿੱਚ ਕੰਮ ਕਰਨ ਲੱਗ ਪਈ। ਜੋ ਵੀ ਕਮਾ ਕੇ ਲੈ ਕੇ ਆਉਂਦੀ, ਕੁੱਟ-ਮਾਰ ਕਰਕੇ ਸਾਰੇ ਪੈਸੇ ਲੈ ਜਾਂਦਾ। ਨਸ਼ਾ ਖਾ ਕੇ ਘਰ ਆ ਵੜਦਾ। ਇੱਕ ਦਿਨ ਪੰਮੀ ਨੂੰ ਉਸ ਦਾ ਪੁੱਤਰ ਪੁੱਛਣ ਲੱਗਿਆ, ਤੁਸੀਂ ਇੰਨਾ ਕੰਮ ਕਰਦੇ ਹੋ, ਅਸੀਂ ਦੋਵੇਂ ਭੈਣ ਭਰਾ ਤੁਹਾਨੂੰ ਕਦੇ ਤੰਗ ਨਹੀਂ ਕਰਦੇ। ਕਦੇ ਲੋਕਾਂ ਦੇ ਬੱਚਿਆਂ ਵਾਂਗ ਕਦੇ ਚੀਜ਼ ਦੀ ਮੰਗ ਨਹੀਂ ਕੀਤੀ। ਸਾਨੂੰ ਪਤਾ ਹੈ ਕਿ ਪਾਪਾ ਤਾਂ ਹਰ ਟਾਈਮ ਨਸ਼ੇ 'ਚ ਫੁੱਲ ਰਹਿੰਦਾ, ਉਹਨੂੰ ਘਰ ਦਾ ਤੇ ਸਾਡਾ ਕੋਈ ਫਿਕਰ ਨਹੀਂ। ਸਾਡੀ ਮਾਂ ਤਾਂ ਫਿਰ ਵੀ ਸਾਨੂੰ ਆਪਣੀ ਹਿੱਕ ਨਾਲ ਲਾ ਕੇ ਰੋਟੀ ਖਵਾਉਂਦੀ ਅਤੇ ਆਪਣੀ ਪਰਾਤ ਥੱਲੇ ਰੱਖਦੀ ਹੈ। ਮਾਂ, ਫਿਰ ਵੀ ਤੈਨੂੰ ਪਾਪਾ ਮਾਰਦਾ, ਦਾਦੀ ਮਾਂ ਹਮੇਸ਼ਾ ਤੈਨੂੰ ਗਾਲ੍ਹਾਂ ਕੱਢਦੀ ਤੇ ਕੋਸਦੀ ਰਹਿੰਦੀ ਹੈ, ਪਰ ਤੂੰ ਕਦੇ ਵੀ ਕੋਈ ਜਵਾਬ ਨਹੀਂ ਦਿੱਤਾ। ਕਿਉਂ? ਬਸ ਪੁੱਤ, ਮੇਰੀ ਕਿਸਮਤ ਵਿੱਚ ਹੀ ਲਿਖਿਆ ਸੀ। ਪਾਣੀ ਭਰੀਆਂ ਅੱਖਾਂ ਨਾਲ ਕਿਹਾ। ਹਜੇ ਗੱਲਾਂ ਕਰਦੇ ਹੀ ਸੀ, ਮੀਤ ਘਰ ਆਇਆ ਤੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਉਸ ਕੋਲ ਕੋਈ ਵੀ ਪੈਸਾ ਨਹੀਂ ਸੀ, ਉਸ ਨੂੰ ਦੇ ਦਿੰਦੀ। ਮਾਰ ਤੋਂ ਬਚ ਜਾਂਦੀ। ਬੁਰੀ ਤਰ੍ਹਾਂ ਮਾਰ ਕੁੱਟ ਕੇ ਘਰੋਂ ਨਿਕਲਣ ਲੱਗਿਆ ਕਹਿ ਰਿਹਾ ਸੀ, ਅੱਜ ਤੋਂ ਬਾਅਦ ਮੈਂ ਘਰ ਨਹੀਂ ਆਵਾਂਗਾ। ਹੁਣ ਮੈਂ ਤੈਨੂੰ ਮਰ ਕੇ ਦਿਖਾਵਾਂਗਾ। ਜਦੋਂ ਇਸ ਗੱਲ ਦਾ ਪਤਾ ਮੀਤ ਦੀ ਮਾਂ ਛਿੰਦੋ ਨੂੰ ਲੱਗਿਆ, ਉਹ ਅੱਗ ਦਾ ਭਾਂਬੜ ਬਲ ਉੱਠੀ। ਪੰਮੀ ਨੂੰ ਬੋਲ ਕਬੋਲ ਬੋਲਣ ਲੱਗੀ, ਜੇ ਮੇਰਾ ਪੁੱਤ ਕਿਧਰੇ ਮਰ ਮੁੱਕ ਗਿਆ, ਮੈਂ ਤੈਨੂੰ ਵੀ ਜਿਉਂਦੀ ਨਹੀਂ ਰਹਿਣ ਦਿੰਦੀ। ਤੂੰ ਹੀ ਮੇਰੇ ਪੁੱਤ ਦੀ ਕਾਤਲ ਹੋਵੇਂਗੀ। ਨੀ ਕਾਲੇ ਮੂੰਹ ਵਾਲੀਏ, ਉਹ ਤਾਂ ਤੇਰੇ ਬੱਚਿਆਂ ਨੂੰ ਰੋਟੀ ਖਵਾਉਂਦਾ ਸੀ। ਸਾਰਾ ਘਰ ਉਹਦੇ ਸਿਰ 'ਤੇ ਚੱਲਦਾ ਸੀ। ਤੂੰ ਆਪ ਹੀ ਮਰ ਜਾਂਦੀ। ਹੁਣ ਤੈਨੂੰ ਪਤਾ ਲੱਗੂ ਜਦੋਂ ਸਾਰੀ ਉਮਰ ਜੇਲ੍ਹ ਵਿੱਚ ਚੱਕੀ ਪੀਸੇਂਗੀ। ਪੰਮੀ ਬਹੁਤ ਡਰ ਚੁੱਕੀ ਸੀ। ਆਪਣੇ ਦੋਨੇ ਬੱਚਿਆਂ ਨੂੰ ਹਿੱਕ ਲਾਈ ਦਰਵਾਜ਼ੇ ਨਾਲ ਬੈਠੀ ਭੁੱਬਾਂ ਮਾਰ ਕੇ ਰੋਂਦੀ ਹੋਈ ਲੰਮੇ-ਲੰਮੇ ਹੌਕੇ ਭਰ ਰਹੀ ਸੀ।
ਆਪਣੇ ਪੁੱਤ ਦੀ ਕਹੀ ਹੋਈ ਗੱਲ ਯਾਦ ਆਈ, "ਮਾਂ, ਤੂੰ ਜਵਾਬ ਕਿਉਂ ਨਹੀਂ ਦਿੰਦੀ?" "ਹਾਂ, ਮੈਂ ਹਾਂ ਦੋਸ਼ੀ। ਮੈਂ ਆਪਣੇ ਪਤੀ ਦੀ ਕਾਤਲ ਹਾਂ। ਹੁਣ ਮੈਨੂੰ ਦੁਨੀਆਂ 'ਤੇ ਜੀਣ ਦਾ ਕੋਈ ਹੱਕ ਨਹੀਂ। ਮੈਂ ਵੀ ਮਰ ਜਾਂਦੀ ਹਾਂ।" "ਨੀ ਹੁਣ ਤੱਕ ਤਾਂ ਮਰ ਗਈ ਹੁੰਦੀ, ਦੇਰ ਕਾਹਦੀ?" ਕੁੜੀ ਨੂੰ ਗੋਦੀ ਚੁੱਕ ਕੇ ਆਪਣੇ ਪੁੱਤ ਨੂੰ ਰੋਂਦੀ ਹੋਈ ਕਹਿਣ ਲੱਗੀ, "ਮੈਨੂੰ ਮੁਆਫ਼ ਕਰੀਂ, ਮੈਂ ਸਦਾ ਲਈ ਤੇਰੇ ਤੋਂ ਦੂਰ ਜਾ ਰਹੀ ਹਾਂ।" "ਮਾਂ, ਮੈਨੂੰ ਕੱਲਿਆਂ ਛੱਡ ਕੇ ਨਾ ਜਾਈਂ," ਉੱਚੀ-ਉੱਚੀ ਰੋਂਦਾ ਕਹਿ ਰਿਹਾ ਸੀ। "ਪਾਪਾ ਤਾਂ ਪਹਿਲਾਂ ਹੀ ਨਹੀਂ ਪੁੱਛਦਾ, ਤੂੰ ਵੀ ਜਾ ਰਹੀ ਹੈਂ। ਤੂੰ ਮਾਂ ਦੇ ਚੁੰਘੇ ਹੋਏ ਦੁੱਧ ਦੀ ਲਾਜ ਰੱਖ ਲਵੀਂ। ਦੋਸ਼ੀਆਂ ਨੂੰ ਸਜ਼ਾ ਜ਼ਰੂਰ ਕਰਵਾ ਦੇਵੀਂ। ਮੇਰੀ ਆਤਮਾ ਨੂੰ ਸਕੂਨ ਮਿਲ ਜੂ, ਨਹੀਂ ਤਾਂ ਮੇਰੀ ਆਤਮਾ ਵੀ ਤੜਫਦੀ ਰਹੂਗੀ। ਨੀ ਮੈਨੂੰ ਮਰਨ ਦੀਆਂ ਧਮਕੀਆਂ ਨਾ ਦੇ, ਮੁੜ ਕੇ ਇੱਥੇ ਹੀ ਆਵੇਂਗੀ।" ਕੁੜੀ ਗੋਦੀ ਚੱਕ ਕੇ ਮੁੰਡੇ ਨੂੰ ਪਿਆਰ ਦੇ ਕੇ ਘਰੋਂ ਨਿਕਲਣ ਲੱਗੀ, ਪਰ ਰੋਕਣ ਦੀ ਬਜਾਏ ਸੋਨੂ ਨੂੰ ਜ਼ਬਰਦਸਤੀ ਮਾਂ ਗੋਦੀ 'ਚੋਂ ਖਿੱਚ ਕੇ ਬਾਂਹ ਫੜ ਕੇ ਕਹਿ ਰਹੀ ਸੀ, "ਜੇ ਅਸਲੇ ਦੀ ਏਂ ਮੁੜ ਕੇ ਮੂੰਹ ਨਾ ਦਿਖਾਈਂ।" ਸੋਨੂ ਦਾਦੀ ਦਾ ਅੱਗੇ ਆਪਣੀ ਮਾਂ ਨੂੰ ਰੋਕਣ ਦੇ ਤਰਲੇ ਪਾ ਰਿਹਾ ਸੀ, ਪਰ ਕਿਸੇ ਨੇ ਕੰਨ 'ਤੇ ਜੂੰ ਨਾ ਸਰਕੀ। ਗੁੱਸਾ ਨਾ ਕੰਟਰੋਲ ਕਰਦੀ ਹੋਈ ਨੇ ਨਾਲ ਲੱਗਦੇ ਖੂਹ ਵਿੱਚ ਮਾਂ ਧੀ ਨੇ ਛਾਲ ਮਾਰ ਦਿੱਤੀ। ਸਦਾ ਲਈ ਰੱਬ ਨੂੰ ਪਿਆਰੀਆਂ ਹੋ ਗਈਆਂ। ਸਾਰੇ ਪਿੰਡ ਵਿੱਚ ਪੰਮੀ ਦੇ ਮਰਨ ਦੀ ਖ਼ਬਰ ਅੱਗ ਵਾਂਗੂੰ ਫੈਲ ਗਈ। ਕੁਝ ਚਿਰ ਬਾਅਦ ਹੀ ਮੀਤ ਨਸ਼ੇ ਨਾਲ ਫੁੱਲ ਹੋਇਆ ਘਰ ਆ ਕੇ ਮੰਜੇ ਉੱਤੇ ਪੈ ਗਿਆ। ਪੁਲਿਸ ਨੂੰ ਇਤਲਾਹ ਕਰ ਦਿੱਤੀ। ਪੁਲਿਸ ਨੇ ਪੁੱਛਣ 'ਤੇ ਛਿੰਦੋ ਆਪਣੇ ਬਚਾਅ ਵਿੱਚ ਸਫ਼ਾਈ ਪੇਸ਼ ਕਰ ਰਹੀ ਸੀ। ਹਰ ਗੱਲ ਵਿੱਚ ਪੰਮੀ ਨੂੰ ਹੀ ਦੋਸ਼ੀ ਪਾ ਰਹੀ ਸੀ। ਆਪਣੇ ਗੁਨਾਹਾਂ 'ਤੇ ਮਿੱਟੀ ਪਾਉਂਦੀ ਹੋਈ ਕਹਿਣ ਲੱਗੀ। ਬਾਕੀ ਮੇਰੇ ਪੋਤੇ ਨੂੰ ਪੁੱਛ ਲਓ, ਇਸ ਦੀ ਬਿਲਕੁਲ ਵੀ ਪਰਵਾਹ ਨਹੀਂ ਕਰਦੀ ਸੀ। ਸੋਨੂ ਮਸਾਂ ਕੁ ਪੰਜ ਸਾਲ ਦਾ ਸੀ, ਰੋਂਦਾ ਹੋਇਆ ਆਪਣੀ ਤੋਤਲੀ ਜਿਹੀ ਆਵਾਜ਼ ਵਿੱਚ ਕਹਿਣ ਲੱਗਿਆ। ਦਾਦੀ ਪੋਤੇ ਦਾ ਅਤੇ ਮਾਂ ਪੁੱਤ ਦਾ ਪਿਆਰ ਬਹੁਤ ਹੁੰਦਾ ਹੈ, ਪਰ ਇੱਥੇ ਕੁਝ ਹੋਰ ਹੀ ਸੀ। ਇੱਕ ਮਾਂ ਜਿਸ ਦਾ ਪਤੀ ਨਸ਼ਈ ਹੋਵੇ, ਉਹ ਬੱਚਿਆਂ ਦਾ ਢਿੱਡ ਘਰਾਂ 'ਚ ਕੰਮ ਕਰਕੇ ਭਰਦੀ ਹੋਵੇ, ਕੁੱਟਮਾਰ ਕਰਕੇ ਨਸ਼ਈ ਪਤੀ ਹਰ ਰੋਜ਼ ਉਸਦੇ ਕਮਾਏ ਹੋਏ ਪੈਸੇ ਲੈ ਜਾਵੇ, ਨਸ਼ੇ ਫੁੱਲ ਕਰਕੇ ਘਰ ਆਵੇ, ਕੀ ਉਹ ਚੰਗੀ ਗੱਲ ਹੈ? ਇੱਕ ਮਾਂ ਆਪਣੇ ਨਸ਼ਈ ਪੁੱਤ ਨੂੰ ਪਤਨੀ ਵੱਲੋਂ ਕਮਾਏ ਗਏ ਪੈਸੇ ਨਾ ਦਿੱਤੇ ਗਏ ਤੇ ਪੁੱਤ ਘਰੋਂ ਬਾਹਰ ਚਲਾ ਜਾਵੇ ਤੇ ਨੂੰਹ 'ਤੇ ਝੂਠੇ ਇਲਜ਼ਾਮ ਲਗਾਏ ਜਾਣ, ਆਪਣੇ ਪੋਤੇ-ਪੋਤੀ ਦੀ ਹੀ ਨਾ ਪਰਵਾਹ ਕਰਦੀ ਹੋ ਹੋਈ ਨੇ ਨੂੰਹ ਨੂੰ ਮਜਬੂਰ ਕਰਕੇ ਮੌਤ ਦੇ ਮੂੰਹ ਵਿੱਚ ਧਕੇਲਿਆ ਹੋਵੇ, ਕੀ ਉਹ ਸਹੀ ਹੈ? ਪਰ ਦਾਦੀ ਪੋਤੇ ਦੇ ਪਿਆਰ ਨੂੰ ਦੇਖ ਕੇ।
ਕਹਿਣ ਲੱਗਾ, "ਜੀ ਤਾਂ ਨਹੀਂ ਕਰਦਾ, ਪਰ ਜੇ ਅੱਜ ਵੀ ਚੁੱਪ ਰਿਹਾ, ਪਤਾ ਨਹੀਂ ਕਿੰਨੀਆਂ ਕੁ ਮਾਵਾਂ ਇਸ ਤਰ੍ਹਾਂ ਦੇ ਆਤਮ-ਹੱਤਿਆ ਦਾ ਸ਼ਿਕਾਰ ਹੋ ਜਾਣਗੀਆਂ। ਕਿੰਨੇ ਬੱਚੇ ਮੇਰੇ ਵਾਂਗ ਅਨਾਥ ਹੋ ਜਾਣਗੇ। ਥਾਣੇਦਾਰ ਸਾਹਬ, ਮੇਰੀ ਮਾਂ ਦੇ ਕਾਤਲ ਮੇਰੀ ਦਾਦੀ ਤੇ ਮੇਰੇ ਪਾਪਾ ਨੇ। ਮੈਂ ਇਹੋ ਜਿਹੇ ਕਾਤਲ ਬੰਦਿਆਂ ਨਾਲ ਨਹੀਂ ਰਹਿ ਸਕਦਾ। ਮੈਂ ਕਿਸੇ ਅਨਾਥ ਆਸ਼ਰਮ ਵਿੱਚ ਚਲਾ ਜਾਵਾਂਗਾ, ਪਰ ਇਹਨਾਂ ਨੂੰ ਸਖ਼ਤ ਸਜ਼ਾ ਦਿੱਤੀ ਜਾਵੇ। ਮੇਰੀ ਮਾਂ ਦੀ ਆਤਮਾ ਨੂੰ ਸਕੂਨ ਮਿਲ ਜਾਵੇ।" ਦਾਦੀ ਪੋਤੇ ਦੇ ਮੂੰਹ ਵੱਲ ਇੰਜ ਤੱਕ ਰਹੀ ਸੀ ਜਿਵੇਂ ਉਹ ਕਿਸੇ ਪਹਾੜ ਦੇ ਥੱਲੇ ਆ ਗਈ ਹੋਵੇ। ਉਸ ਕੋਲ ਸੋਨੂ ਦੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਸੀ। ਅੱਜ ਬੇਸ਼ੱਕ ਅਨਾਥ ਆਸ਼ਰਮ 'ਚ ਰਹਿ ਕੇ ਪੜ੍ਹ ਲਿਖ ਕੇ ਸਰਕਾਰੀ ਨੌਕਰੀ 'ਤੇ ਲੱਗ ਚੁੱਕਿਆ ਸੀ, ਪਰ ਅੱਜ ਵੀ ਮਾਂ ਉੱਪਰ ਹੋਏ ਅੱਤਿਆਚਾਰ ਦੀ ਕਹਾਣੀ ਤੇ ਖੂਹ ਭੁੱਲਿਆ ਨਹੀਂ ਸੀ, ਜੋ ਕਿ ਇੱਕ ਬੇਗੁਨਾਹੀ ਦਾ ਸਬੂਤ ਦੇ ਰਹੀ ਸੀ। ਮਾਂ ਪੁੱਤ ਨੂੰ ਅੱਜ ਵੀ ਜੇਲ੍ਹ ਵਿੱਚ ਮੰਮੀ ਨਾਲ ਕੀਤੀ ਗਈ ਨਾਜਾਇਜ਼ ਕੁੱਟ-ਮਾਰ ਤੇ ਮਰਨ ਲਈ ਮਜਬੂਰ ਕੀਤਾ, ਉਸ ਉੱਪਰ ਕੀਤੇ ਗਏ ਅੱਤਿਆਚਾਰ ਯਾਦ ਆ ਰਹੇ ਸੀ। ਹੁਣ ਆਪਣੀ ਕਰਨੀ 'ਤੇ ਦੋਵੇਂ ਜੇਲ੍ਹ ਵਿੱਚ ਬੈਠੇ ਪਛਤਾ ਰਹੇ ਅਤੇ ਚੱਕੀ ਪੀਸ ਰਹੇ ਸੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।